ਹੈਲੋ ਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਦੇਖੋ ਜੀ, ਮੇਰੇ ਗਮਲਿਆਂ ਦੇ ਵਿੱਚ ਟਮਾਟਰ ਲਗਾਏ ਹੋਏ। ਮੈਂ ਅੱਜ ਲੱਗੀ ਹੋਈ ਹਾਂ ਜੀ ਆਲੂ ਟਿੱਕੀ ਬਣਾਉਣ। ਬੱਚਿਆਂ ਦੇ ਲਈ ਆਲੂ ਟਿੱਕੀ ਬਣਾਵਾਂਗੀ। ਤੇ ਮੈਂ ਆਲੂ ਉਬਾਲ ਲਏ ਨੇ ਤੇ ਹੁਣ ਮੈਂ ਨਾ ਛਿੱਲ ਕੇ ਇਹਦਾ ਸਾਰਾ ਮਟੀਰੀਅਲ ਤਿਆਰ ਕਰਕੇ ਰੱਖ ਲੈਣਾ ਹੈ। ਰੋਸ਼ਨੀ ਜੀ ਵੱਧ ਪੈ ਰਹੀ ਹੈ ਉੱਪਰੋਂ। ਅੱਜ ਦੂਸਰੇ ਬੱਚੇ ਵੀ ਆ ਰਹੇ ਨੇ ਯੂਕੇ ਵਾਲੇ, ਜਿਹੜੇ ਉੱਧਰ ਮੇਰੇ ਦਿਓਰ ਦੇ ਬੱਚੇ ਹੈ, ਹਨੀ ਹੋਰਾਂ ਦੇ ਨਾਲ ਹੀ ਜਿਹੜੇ ਆਏ ਹੈ ਯੂਕੇ ਤੋਂ, ਉਹ ਵੀ ਅੱਜ ਇੱਧਰ ਆ ਰਹੇ ਨੇ। ਮੈਂ ਕਿਹਾ ਚਲੋ ਥੋੜ੍ਹੇ ਜਿਹੇ ਸਨੈਕਸ ਵਗੈਰਾ ਬੱਚਿਆਂ ਦੇ ਲਈ ਬਣਾ ਲੈਂਦੇ ਹਾਂ, ਸ਼ਾਮ ਨੂੰ ਆਉਣਗੇ ਚਾਹ ਦੇ ਟਾਈਮ ਵਾਸਤੇ, ਫਿਰ ਮੈਂ ਤਿਆਰ ਕਰ ਰਹੀ ਹਾਂ। ਲੋ ਜੀ, ਟਿੱਕੀਆਂ ਮੈਂ ਬਣਾ ਲਈਆਂ ਨੇ ਤੇ ਹੁਣ ਮੈਂ ਇਹਨਾਂ ਨੂੰ ਤਲਾਂਗੀ। ਦੇਖੋ, ਬਹੁਤ ਹੀ ਕ੍ਰਿਸਪੀ ਕ੍ਰਿਸਪੀ ਟਿੱਕੀ ਬਣ ਰਹੀ ਹੈ, ਬਹੁਤ ਵਧੀਆ। ਵੈਸੇ ਮੈਂ ਫਸਟ ਟਾਈਮ ਇੱਦਾਂ ਟਿੱਕੀ ਬਣਾ ਰਹੀ ਹਾਂ, ਬਹੁਤ ਹੀ ਵਧੀਆ ਬਣੀ ਹੈ, ਕਾਫੀ ਕ੍ਰਿਸਪੀ ਕ੍ਰਿਸਪੀ ਬਣ ਰਹੀਆਂ ਨੇ। ਮਿਲੋ ਜੀ ਇੱਧਰ ਸਾਡੀਆਂ ਕੁੜੀਆਂ ਨੂੰ, ਪਿੰਡ ਤੋਂ ਆਈਆਂ ਨੇ ਦੋਨੋਂ ਜਣੀਆਂ ਨਿਸ਼ੂ ਹੋਰਾਂ ਨੂੰ ਮਿਲਣ ਵਾਸਤੇ। ਕਹਿੰਦੇ ਇੱਕ ਦਿਨ ਅਸੀਂ ਚਲੋ ਨਿਸ਼ੂ ਦੇ ਕੋਲ ਰਹਿ ਕੇ ਆਉਂਦੇ ਹਾਂ। ਸਾਰੇ ਬੱਚਿਆਂ ਨੇ ਅੱਜ ਇਕੱਠੇ ਹੋ ਕੇ ਇਹਨਾਂ ਨੇ ਜਾਣਾ ਹੈ ਅੱਜ ਬਾਹਰ, ਡਿਨਰ ਵਗੈਰਾ ਕਰਨਗੇ ਔਰ ਦੂਸਰੇ Guest ਵੀ ਸਾਡੇ ਆਉਣ ਵਾਲੇ ਨੇ। ਲਓ ਜੀ, ਬਣ ਗਈਆਂ ਜੀ ਆਪਣੀਆਂ ਟਿੱਕੀਆਂ। ਦੇਖੋ, ਮੈਂ ਪਲੇਟਾਂ ਵਿੱਚ ਸਜਾ ਕੇ ਰੱਖ ਦਿੱਤੀਆਂ ਨੇ।
ਬਹੁਤ ਕੁਛ ਨਹੀਂ, ਚੱਲਾਂਗੇ ਜਿਵੇਂ ਕੱਲ੍ਹ ਨੂੰ ਹੈਗਾ ਪ੍ਰੋਗਰਾਮ ਕੋਈ ਉਹਨਾਂ ਦਾ। ਕੱਲ੍ਹ ਦਾ ਮਾਈਆਂ ਮੂਈਆਂ ਦਾ ਪ੍ਰੋਗਰਾਮ ਆ ਘਰੇ।
ਉੱਥੇ ਹੋ।
ਖਾ ਲੈ।
ਹਾਂ।
ਖਾ ਲਓ।
ਗੱਡੀ ਕੱਢੋ ਨੀ।
ਚਲੋ ਚਲੋ। ਖਾਧੀ ਨਹੀਂ ਫੇਰ ਦੱਸਿਆ ਨਹੀਂ ਕੁਛ। ਕਹੇ ਤੇ ਦੱਸਦੇ ਨੇ ਵੀ ਸਵਾਦ ਆ।
ਮੰਮੀ, ਮੈਂ ਦੇਖੋ, ਮੈਂ ਦਿਖਾ ਕੇ, ਦੇਖੋ, ਗਰੁੱਪ ਕਰਕੇ ਦਿਖਾਉਂਗੀ ਮੈਂ ਤੁਹਾਨੂੰ।
ਕਿਆ ਲੱਗਿਆ ਜੀ ਇਹ?
ਪਹਿਲੀ ਬਾਈਟ ਵਿੱਚ ਹੀ ਅਗਲਾ ਦੱਸਦਾ ਹੁੰਦਾ ਏ।
ਮੈਂ ਇੱਕੋ ਬਾਈਟ ਖਾਧੀ, ਇੱਕ ਤੇ ਦੱਸ।
ਕੀ ਬਣ ਰਿਹਾ ਬਈ?
ਮਟਰ ਪਨੀਰ।
ਆਹ ਕੀ ਬਣੀ ਆ?
ਟਿੱਕੀਆਂ ਆਲੂ ਵਾਲੀਆਂ।
ਆਹ ਪਿੰਨੀਆਂ ਕਾਹਦੀਆਂ?
ਨਿਸ਼ੂ ਦੀਆਂ ਪਿੰਨੀਆਂ ਬਣਾਈਆਂ ਨਿਸ਼ੂ ਵਾਸਤੇ।
ਮੇਰੇ ਤਾਂ ਕੋਈ ਵੀ ਚੱਲੂਗਾ। ਆਹ ਦੇ ਆਹ ਵੀਰ ਜੀ, ਮੇਰੇ ਲੱਗੇ ਕਿੰਨਾ ਸੋਹਣਾ। Thank you.
ਲਿਆਓ ਹੁਣ।
ਆਹ ਕੀ ਕੱਢ ਤਾ? ਇਹਦਾ ਤਾਂ ਪੈਕੇਜਿੰਗ ਕੀ ਆ ਉਧਰ?
ਲਓ।
ਆ ਵੀ ਆ ਕੁਛ।
ਕਿੰਨਾ ਕਿਊਟ ਆ।
ਖੇਡੀਆਂ ਕਰਨੀ ਸੀ ਮੇਰੇ ਪੁੱਤਰ ਨੇ। ਲੈ ਕੇ ਆਓ, ਲੈ ਕੇ ਆਓ, ਆ ਲੈ ਕੇ ਆਓ। ਜੁਗੋ, ਇੱਧਰ ਲੈ ਕੇ ਆਓ।
ਇਹ ਮੈਂ ਤਾਂ ਕਿਹਾ ਕਿ ਤੁਹਾਨੂੰ ਇਹ ਦਿੱਤੇ ਨੇ।
ਨਹੀਂ ਆ।
ਇਹ ਕਿਹਦੇ ਇੱਥੇ, ਕਿਹਦੇ ਕਿੱਥੇ ਨੇ ਇਹਦੇ ਨਾਲ ਦੇ?
ਇਹ ਤਾਂ ਮੇਰੇ ਹੋ ਗਏ, ਇਹਨਾਂ ਦਾ ਦੇ ਦਿਓ ਇੱਕ।
ਨਾ।
ਇਹ ਤੇ ਉਹ ਆ ਜਾਣਾ ਸੀ welcome ਦੀ।
ਓਏ।
ਤੁਸੀਂ ਕਿੱਥੇ ਜਾਣਾ ਹੁਣ? ਕੀ ਲੈ ਕੇ ਆਉਣਾ ਨਿਸ਼ੂ ਹੁਣ?
ਮੰਮੀ, ਇਹਦੇ ਕੋਲ ਬੂਟ ਨਹੀਂ ਹੈਗੇ ਨੇ, ਮੁੜ ਕੇ ਐਵੇਂ ਹੀ ਰਹਿ ਜਾਣਾ, ਮੈਨੂੰ ਹੁਣ ਇਹ ਦੇ ਜਾਣਾ।
ਹੁਣ ਤੁਸੀਂ ਗਏ ਕਿੱਥੇ ਸੀ ਫਿਰ?
ਆ ਹੁਣ ਇਹ ਲੈਣ ਗਏ ਸੀ, ਆ ਪਹਿਲੇ ਹੀ ਪਹੁੰਚ ਗਏ ਇਹ।
ਲਓ ਜੀ, ਸਾਡੇ Guest ਆਉਣ ਵਾਲੇ ਨੇ, ਅਸੀਂ welcome ਲਈ ਹੁਣ ਖੜੇ ਆ।
ਯਾਰ, ਜੇ ਨਾ ਫੁੱਟਿਆ ਨਾ, ਬੜੀ ਬੇਇੱਜ਼ਤੀ ਹੋਣੀ ਹੈ। ਪਾਪਾ, ਤੁਸੀਂ ਫੜ ਲਓ।
ਥੱਲੇ ਬੋਲਣਾ, ਜਮੇ ਥੱਲੇ, ਜਮੇ ਥੱਲੇ, ਜਮੇ ਥੱਲੇ, ਜਮੇ।
ਮੇਰਾ ਨਾਮ
ਉਹ ਤੇਲ ਦਾ ਚੋਰ, ਤੇਲ।
ਉਹ ਤੇਲ ਤਾਂ ਚੱਕਿਆ ਹੀ ਨਹੀਂ।
ਮੰਮੀ, ਲੈ ਕੇ ਆਓ ਤੇਲ।
ਇੱਕ ਮਿੰਟ, ਤੇਲ ਆ ਗਿਆ, ਇੱਕ ਮਿੰਟ, ਤੇਲ ਆ ਗਿਆ।
ਤੇਲ ਚੋਤਾ ਇੱਕ ਮਿੰਟ। ਹਾਂ ਹਾਂ,
ਚੋ ਲਿਆ,
ਦੇ ਦੇ ਦੇ।
ਯਾਰ, ਇਹ ਬਹਾਨੇ ਮੇਰੇ ਫੋਨ ਹੀ
ਉਧਰ ਚੋਤਾ ਲਿਆ ਦਾ।
ਹੁਣ ਮਾਰ ਉੱਪਰ।
ਆ ਨਹੀਂ ਖੋਲਣਾ। ਉਹ ਤਾਂ ਦਿਲ ਵਾਲਾ ਸੀ ਓਏ, ਬੜਾ ਘੈਂਟ ਸੀ। ਮੇਰੇ ਵਾਲੀ ਦੀ ਹਵਾ ਨਿਕਲ ਗਈ। ਓ
ਸਾਰੇ ਐਕਸਾਈਟਡ ਹੁੰਦੇ ਨੇ।
ਭਾਬੀ, ਚਲਾਓ।
ਓਏ, ਥੱਲੇ ਪੈ ਪਹਿਲੇ ਪੈਰੀ ਪੈ।
ਇਹਨੂੰ ਤੋੜ ਦੋ।
ਭਾਬੀ, ਪੈਰੀ।
ਆਈ ਨਾ ਮਾਰੋ ਆਈ।
ਕੋ ਕੀ ਹਾਲ ਹੈ? ਵਧੀਆ ਵਧੀਆ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ
ਅਸੀਂ ਪਹੁੰਚ ਗਏ।
ਸਭ ਤੋਂ ਪਹਿਲਾਂ ਪਹੁੰਚ ਗਏ ਸੀ ਵਿੱਚੋਂ।
ਆ ਲਓ। ਕਿਵੇਂ ਹੋ?
ਨਿਸ਼ੂ।
ਸਤਿ ਸ਼੍ਰੀ ਅਕਾਲ।
ਆ ਕੀ ਰੌਲਾ ਪੈ ਰਿਹਾ?
ਚਲੋ ਇੱਥੇ ਆ ਜਾਓ, ਇੱਧਰ ਹੀ ਆ ਜਾਓ, ਇੱਥੇ ਆ ਜਾਓ।
ਸਤਿ ਸ਼੍ਰੀ ਅਕਾਲ ਚਾਚੂ। ਇੱਦਾਂ ਪਹਿਲਾਂ ਆਂਟੀ ਸਤਿ ਸ਼੍ਰੀ ਅਕਾਲ।
ਬੈਠੋ ਬੈਠੋ। ਆਓ।
ਚਲੋ।
ਵਧੀਆ ਰਹਿ ਗਏ।
ਨਿਕਲੇ ਇਹਦੇ ਵਿੱਚੋਂ ਹੈ ਨਿਕਲੇ ਜਾਂਦੇ ਆ।
ਮੰਮਾ ਪਾਪਾ ਠੀਕ ਸੀ? ਹਾਂਜੀ। ਭਾਬੀ ਜੀ ਨੰਬਰ ਲੈ ਗਏ।
ਵਧੀਆ ਵਧੀਆ।
ਬੈਠੀਏ।
ਕਿਉਂ?
ਹਾਂਜੀ। ਪ੍ਰੀਤੀ ਗਈ?
ਹਾਂ।
ਜੁਗਨੂ।
ਪ੍ਰੀਤੀ ਚਲੇ ਗਏ।
ਜੁਗਨੂ, ਉਹ ਜੁਗਨੂ।
ਉਹ ਪੇਪਰ ਕਰਕੇ।
ਉਹ ਜੁਗਨੂ
ਬਹੁਤ ਲੰਬੇ ਵਾਲਾ।
ਨਹੀਂ, ਸਹੀ ਗੱਲ ਹੈ, ਪ੍ਰਿਯੰਕਾ ਨਹੀਂ।
ਹਾਂ, ਰਾਤ ਨੂੰ ਅਸੀਂ ਕੀ ਕਰਨਾ ਸੀ, ਲੈ ਆਉਣਾ ਸੀ ਉਹਨੂੰ ਵੀ।
ਉਹ ਪੇਪਰ ਦਾ ਬਹੁਤ ਔਖਾ ਕੱਲ ਨੂੰ ਦੋ
ਦੱਸ ਦੇ ਕਿ ਮੈਂ ਆਈ ਹੋਈ।
ਫੇਲ ਤਾਂ ਨਹੀਂ ਹੋਈ ਹਾਲੇ ਤੱਕ। ਫੇਰ ਕੀ ਚੱਕਰ ਆ?
ਪਹਿਲਾਂ ਹੀ ਸਿੱਧਾ ਕਹਿੰਦੇ ਫੇਲ ਤਾਂ ਨਹੀਂ ਹੋਈ।
ਹਾਂ, ਫੇਰ ਆਪਾਂ ਕਹਿੰਦੇ ਆ ਨਾ ਪੜ੍ਹ ਲਾ ਉਹਨੂੰ, ਉਹ ਫੇਲ ਨਹੀਂ ਹੁੰਦੀ, ਆਪਾਂ ਨੂੰ ਲੋੜ ਹੀ ਨਹੀਂ।
ਨਵਨੀਤ ਲੈ ਲਓ।
ਇੰਨਾ ਕੁ ਤਾਂ
ਲੈ ਲਓ ਬਾਹਰਲੀਆਂ ਨਹੀਂ।
ਜੀ ਗੁੱਡ ਈਵਨਿੰਗ ਜੀ ਸਾਰਿਆਂ ਨੂੰ। ਸੌਰੀ ਜੀ, ਕੱਲ੍ਹ ਨਾ ਮੈਂ ਕੋਈ ਵੀਡੀਓ ਨਹੀਂ ਬਣਾਈ ਹੈਗੀ ਬੱਚਿਆਂ ਦੀ। ਉਸ ਤੋਂ ਬਾਅਦ ਬਸ ਆਪਣਾ ਇੰਜੋਇਮੈਂਟ ਕੀਤਾ ਬੱਚਿਆਂ ਦੇ ਨਾਲ। ਫਿਰ ਬੱਚੇ ਵੀ ਬਾਹਰ ਚਲੇ ਗਏ ਸੀਗੇ ਡਿਨਰ ਵਾਸਤੇ ਅਤੇ ਇਸ ਕਰਕੇ ਅਸੀਂ ਫਿਰ ਕੋਈ ਵੀਡੀਓ ਨਹੀਂ ਬਣਾਈ ਹੈਗੀ। ਅੱਜ ਵੀ ਮੈਂ ਸਵੇਰ ਦੀ ਵੀਡੀਓ ਕੋਈ ਵੀ ਨਹੀਂ ਬਣਾਈ ਹੈਗੀ। ਅੱਜ ਮੈਂ ਨਿਸ਼ੂ ਤੋਂ ਸਿਰ ਨੂੰ ਤੇਲ ਲਵਾਇਆ ਏ। ਮੇਰੇ ਸਿਰ 'ਚ ਬੜੀ ਨਾ ਖਾਰਿਸ਼ ਜਿਹੀ ਹੋਈ ਜਾ ਰਹੀ ਸੀ ਅਤੇ ਮੈਂ ਅੱਜ ਤੇਲ ਲਵਾਇਆ ਨਿਸ਼ੂ ਤੋਂ। ਅਤੇ ਮੈਂ ਨਾਈਟ ਸੂਟ ਨਿਊ ਪਾਇਆ ਹੈ, ਡਾਕਟਰ ਸਾਹਿਬ ਲੈ ਕੇ ਆਏ ਸੀ ਮਾਈ ਦੀ ਮਾਰਕੀਟ 'ਚੋਂ। ਅਤੇ ਇੱਕ ਹੋਰ ਚੀਜ਼ ਮੈਂ ਔਨਲਾਈਨ ਮੰਗਾਈ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਉਹ ਦੇਖੋ, ਮੈਂ ਇਹ ਲਾਈਟ ਔਨਲਾਈਨ ਮੰਗਵਾਈ ਹੈ। ਕਮੈਂਟ ਕਰਕੇ ਦੱਸਿਓ ਜੀ ਕਿਸ ਤਰ੍ਹਾਂ ਦੀ ਲੱਗ ਰਹੀ ਹੈ। ਮੈਨੂੰ ਤਾਂ ਬਹੁਤ ਸੋਹਣੀ ਲੱਗ ਰਹੀ ਹੈ ਲਾਈਟ ਇਹ। ਤਿੰਨ ਬੱਲਬ ਉੱਪਰਲੀ ਸਾਈਡ ਹੈ ਛੋਟੇ ਛੋਟੇ, ਤਿੰਨ ਨੀਚੇ ਸਾਈਡ ਹੈ। ਓਕੇ ਜੀ, ਆਪਾਂ ਅੱਜ ਦਾ ਬਲੌਗ ਇੱਥੇ ਹੀ ਐਂਡ ਕਰਦੇ ਹਾਂ। ਨੈਕਸਟ ਬਲੌਗ ਵਿੱਚ ਫਿਰ ਜਲਦੀ ਮਿਲਾਂਗੇ ਜੀ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ।